Shri Ramchandra ਕੀ ਜੈ।
ਬਜਰੰਗ ਬਲੀ ਕੀ ਜੈ। ਰਾਧੇ ਰਾਧੇ। ਰਾਧੇ ਰਾਧੇ। ਖਾਟੂ ਨਰੇਸ਼ ਕੀ ਜੈ। ਇੱਕ ਫੋਟੋ ਤੁਸੀਂ ਸੈਂਟਰ 'ਚ ਕਰਾ ਲਓ। ਇੱਕ ਸੈਂਟਰ ਤੇ ਆਓ ਜੀ।
ਰਾਹੁਲ ਜੀ, ਸੈਂਟਰ 'ਚ ਆ ਜਾਓ।
ਮੁੱਖ ਮੰਤਰੀ ਯਾਤਰਾ ਸਕੀਮ ਅਧੀਨ ਪਟਿਆਲਾ ਦਿਹਾਤੀ ਹਲਕੇ ਤੋਂ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੀ ਰਹਿਨੁਮਾਈ ਹੇਠ ਬੱਸ ਨੂੰ ਰਵਾਨਾ ਕੀਤਾ ਜਾ ਰਿਹਾ ਹੈਗਾ।
ਅੱਗੇ ਆਇਓ, ਸੈਂਟਰ 'ਚ ਆਇਓ।
ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਦੇ।
ਹਾਂਜੀ, ਅੱਜ ਕੀ ਕਹਿਣਾ ਚਾਹੋਗੇ ਯਾਤਰਾ ਤੇ?
ਸਤਿ ਸ਼੍ਰੀ ਅਕਾਲ ਜੀ। ਸਾਡੀ ਪੰਜਾਬ ਸਰਕਾਰ ਦਾ ਬਹੁਤ ਹੀ ਵਧੀਆ ਉਪਰਾਲਾ ਹੈ। ਅੱਜ ਸਾਡੇ ਪਟਿਆਲਾ ਦਿਹਾਤੀ ਤੋਂ ਡਾਕਟਰ ਬਲਬੀਰ ਸਿੰਘ ਜੀ ਦੇ ਆਸ਼ੀਰਵਾਦ ਦੇ ਨਾਲ ਬੱਸ ਜਾ ਰਹੀ ਹੈ ਸਾਲਾਸਰ ਸਾਹਿਬ, ਬਾਲਾ ਜੀ ਹੋ ਕੇ ਘੁੰਮ ਕੇ ਆਊਗੀ। ਹਰ ਹਫਤੇ ਇੱਥੇ ਇੱਕ ਬੱਸ ਤੁਰਿਆ ਕਰੂਗੀ ਸਾਡੇ ਬਲਬੀਰ ਸਿੰਘ ਜੀ ਦੇ ਆਸ਼ੀਰਵਾਦ ਨਾਲ। ਤੇ ਬਹੁਤ ਹੀ ਅੱਛਾ ਲੱਗ ਰਿਹਾ ਹੈ ਸੰਗਤਾਂ ਨੂੰ, ਸੰਗਤਾਂ 'ਚ ਪੂਰਾ ਉਤਸ਼ਾਹ ਹੈ, ਅੱਜ ਬਹੁਤ ਖੁਸ਼ੀ ਹੈ ਕਿ ਉਹਨਾਂ ਨੂੰ ਆਪਣੇ ਜੀਵਨ ਨੂੰ ਸਫਲ ਬਣਾਉਣ ਲਈ ਆਹ ਮੌਕਾ ਮਿਲਿਆ ਹੈ। ਧੰਨਵਾਦ ਜੀ।
ਦੇਖੋ ਜੀ, ਜੋ ਵੀ ਕਾਨੂੰਨ ਦਾ ਐਸਪੈਕਟ ਹੋਊਗਾ, ਉਹਦੇ ਅਨੁਸਾਰ ਹੀ ਸਰਕਾਰ ਚੱਲਦੀ ਹੈ, ਪਰ ਬਹੁਤ ਸਾਲਾਂ ਤੋਂ ਇਹ ਯਾਤਰਾ ਦਿੱਲੀ ਵਿੱਚ ਚੱਲ ਰਹੀ ਹੈ ਕਾਮਯਾਬੀ ਨਾਲ ਔਰ ਹੁਣ ਪੰਜਾਬ ਦੇ ਵਿੱਚ ਵੀ ਚੱਲ ਰਹੀ ਹੈ। ਸੋ ਕਾਨੂੰਨ ਦੀ ਪਾਲਣਾ ਕਰਦੇ ਹੋਏ ਯਾਤਰਾ ਚੱਲਦੀ ਰਹੇਗੀ।
ਮੰਤਰੀ ਵੱਲੋਂ ਆਪਾਂ ਭੇਜ ਰਹੇ ਹਾਂ ਪਟਿਆਲਾ ਦਿਹਾਤੀ ਤੋਂ ਇਹਦੇ ਬਾਰੇ ਸਾਡੇ ਦਰਸ਼ਕਾਂ ਨਾਲ ਜਾਣਕਾਰੀ ਸਾਂਝੀ ਕਰੋ।
ਜੀ। ਜੀ। ਦੇਖੋ ਜੀ, ਬਹੁਤ ਜ਼ਿਆਦਾ ਖੁਸ਼ੀ ਦੀ ਗੱਲ ਹੈ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ ਦੇ ਵਿੱਚ ਇੱਕ ਬਿਲਕੁਲ ਇੱਕ ਸ਼ਰਵਣ ਕੁਮਾਰ ਪੁੱਤਰ ਦੀ ਤਰ੍ਹਾਂ ਦਿੱਲੀ ਦੇ ਜਿਹੜੇ ਬਜ਼ੁਰਗ ਲੋਕ ਸੀ, ਉਹਨਾਂ ਨੂੰ ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਦੇ ਤਹਿਤ ਦੇਸ਼ ਦੇ ਵੱਖ-ਵੱਖ ਜਿਹੜੇ ਤੀਰਥ ਸਥਾਨ ਨੇ, ਉੱਥੇ ਭੇਜਣਾ ਸ਼ੁਰੂ ਕੀਤਾ ਸਰਕਾਰੀ ਖਰਚੇ ਤੇ ਔਰ ਬਹੁਤ ਵਧੀਆ ਇੰਤਜ਼ਾਮਾਤ ਨਾਲ। ਔਰ ਖੁਸ਼ੀ ਦੀ ਗੱਲ ਇਹ ਵੀ ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਉਹੀ ਸਕੀਮ ਸ਼ੁਰੂ ਕੀਤੀ ਹੈ, ਜਿਹਦੇ ਤਹਿਤ ਜਿੰਨੇ ਬਜ਼ੁਰਗ ਲੋਕ ਨੇ, ਉਹ ਤੀਰਥ ਸਥਾਨ ਤੇ ਜਿੱਥੇ ਉਹਨਾਂ ਦੀ ਜਾਣ ਦੀ ਇੱਛਾ ਹੁੰਦੀ ਹੈ, ਉੱਥੇ ਬਹੁਤ ਹੀ ਵਧੀਆ ਪ੍ਰਬੰਧਾਂ ਦੇ ਨਾਲ ਉੱਥੇ ਜਾਂਦੇ ਨੇ। ਬਹੁਤ ਖੁਸ਼ੀ ਦਾ ਮੌਕਾ ਹੈ ਜੀ।
ਕੀ ਕੀ ਸਹੂਲਤਾਂ ਨੇ ਸੰਗਤ ਵਾਸਤੇ?
ਸਰਕਾਰ ਵੱਲੋਂ ਬਿਲਕੁਲ ਜਿਵੇਂ ਮੈਂ ਪਹਿਲਾਂ ਕਿਹਾ ਵੀ ਇੱਕ ਸ਼ਰਵਣ ਕੁਮਾਰ ਪੁੱਤਰ ਦੀ ਤਰ੍ਹਾਂ ਪ੍ਰਬੰਧ ਕੀਤੇ ਗਏ ਨੇ। ਹਰ ਇੱਕ ਚੀਜ਼ ਦਾ ਧਿਆਨ ਰੱਖਿਆ ਗਿਆ, ਲੋਕਾਂ ਦੇ ਖਾਣ ਪੀਣ, ਰਹਿਣ ਸਹਿਣ ਦਾ ਔਰ ਸਫ਼ਰ ਦਾ ਸਾਰਾ ਧਿਆਨ ਕੀਤਾ ਗਿਆ ਜੀ। ਸਾਰੇ ਇੰਤਜ਼ਾਮ ਸਰਕਾਰ ਵੱਲੋਂ ਕੀਤੇ ਗਏ ਨੇ ਜੀ।
ਇਹ ਲਗਾਤਾਰ ਸੇਵਾ ਜਾਰੀ ਰਹੇਗੀ?
ਬਿਲਕੁਲ ਜਾਰੀ ਰਹੇਗੀ ਜੀ। ਆਮ ਆਦਮੀ ਪਾਰਟੀ ਆਮ ਲੋਕਾਂ ਦੀ ਸੇਵਾ ਦੇ ਵਿੱਚ ਸੇਵਾ ਜਾਰੀ ਰਹੇਗੀ।
ਕੁਝ ਲੋਕ।